ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੀਲਾ ਬਾਣਾ ਪਾ ਕੇ ਉੱਚ ਦੇ ਪੀਰ ਬਣੇ ਸਨ। ਸੋ ਮਾਛੀਵਾੜਾ ਦੇ ਜੰਗਲ ਵਿੱਚ ਇਹ ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ ਦੇ ਨਾਂ ਦੇ ਨਾਲ ਸਥਾਪਿਤ ਹੈ। ਸੋ ਇਹ ਦੋ ਭਰਾਵਾਂ ਨੇ ਬੜੀ ਸਤਿਗੁਰਾਂ ਦੀ ਸੇਵਾ ਕੀਤੀ ਹੈ। ਜਦੋਂ ਸਤਿਗੁਰ ਚਮਕੌਰ ਸਾਹਿਬ ਦੀ ਜੰਗ ਲੜਦੇ ਹੋਏ ਉਸ ਤੋਂ ਉਪਰੰਤ ਝਾੜ ਸਾਹਿਬ ਗੁਰਦੁਆਰੇ ਹੁੰਦੇ ਹੋਏ ਮਾਛੀਵਾੜੇ ਜੰਗਲਾਂ 'ਚ ਪਹੁੰਚੇ, ਤਾਂ ਗੁਲਾਬੇ ਪੰਜਾਬੇ ਦੇ ਜਦੋਂ ਖੂਹ 'ਤੇ ਪਹੁੰਚੇ, ਪਤਾ ਲੱਗਿਆ ਗੁਲਾਬੇ ਪੰਜਾਬੇ ਨੂੰ ਕਿ ਸਤਿਗੁਰ ਕੋਈ ਬਲੀ, ਕੋਈ ਅਵਤਾਰ ਪੀਰ ਮੇਰੀ ਇਸ ਖੇਤਾਂ ਦੇ ਵਿੱਚ ਪਹੁੰਚਿਆ ਹੋਇਆ ਹੈ। ਸੋ ਉੱਥੋਂ ਸਤਿਗੁਰਾਂ ਨੂੰ ਬੇਨਤੀ ਕਰੀ, ਸਤਿਗੁਰ ਜੀ ਤੁਸੀਂ ਮੇਰੇ ਘਰ ਠਹਿਰੋ, ਇਹ ਤੁਹਾਡੇ ਹੀ ਘਰ ਨੇ, ਕਿਰਪਾ ਕਰੋ। ਬੇਨਤੀ ਸੁਣ ਕੇ ਸਤਿਗੁਰ ਗੁਲਾਬੇ ਪੰਜਾਬੇ ਦੇ ਘਰੇ ਪਹੁੰਚੇ ਅਤੇ ਉਸ ਤੋਂ ਉਪਰੰਤ ਜਦੋਂ ਗਨੀ ਖਾਂ ਨਬੀ ਖਾਂ ਨੂੰ ਪਤਾ ਲੱਗਿਆ ਕਿ ਸਤਿਗੁਰ ਜੀ ਗੁਲਾਬੇ ਪੰਜਾਬੇ ਦੇ ਘਰ ਪਹੁੰਚੇ ਹੋਏ ਨੇ, ਸੋ ਇਹ ਬੜਾ ਹੀ ਪਿਆਰ ਕਰਦੇ ਸੀ ਦੋਨੇ ਭਰਾ ਸਤਿਗੁਰਾਂ ਨੂੰ, ਕਲਗੀ ਵਾਲਿਆਂ ਨੂੰ। ਅਤੇ ਉਸ ਤੋਂ ਬਾਅਦ ਕਲਗੀ ਵਾਲਿਆਂ ਨੂੰ ਬੇਨਤੀ ਕਰੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਗਰੀਬਾਂ ਦੇ ਘਰਾਂ ਵਿੱਚ ਵੀ ਚਰਨ ਪਾਓ। ਅਤੇ ਇਹਨਾਂ ਦੀ ਬੇਨਤੀ ਸੁਣਦੇ ਹੋਏ ਮੇਰੇ ਕਲਗੀ ਵਾਲੇ ਸੱਚੇ ਪਾਤਸ਼ਾਹ ਇਹਨਾਂ ਦੇ ਗ੍ਰਹਿ ਵਿਖੇ ਇਸ ਚੁਬਾਰੇ ਵਿੱਚ 2 ਦਿਨ 2 ਰਾਤਾਂ ਰਹੇ। ਅਤੇ ਉਸ ਤੋਂ ਬਾਅਦ ਸਤਿਗੁਰਾਂ ਨੇ ਜਦੋਂ ਪਤਾ ਲੱਗਿਆ ਵੀ ਸੂਹੀਏ ਬਿੜਕਾਂ ਦਿੰਦੇ ਨੇ ਵੀ ਭਾਈ ਇੱਥੇ ਸਤਿਗੁਰ ਕਲਗੀ ਵਾਲੇ ਪਹੁੰਚੇ ਹੋਏ ਨੇ, ਤਾਂ ਉਹਨਾਂ ਨੇ ਨੀਲ ਵਸਤਰ ਪਹਿਨਣ ਬਾਰੇ ਸਤਿਗੁਰਾਂ ਨੂੰ ਕਿਹਾ, ਸੱਚੇ ਪਾਤਸ਼ਾਹ ਜੀ। ਤਾਂ ਸਤਿਗੁਰਾਂ ਨੇ ਨੀਲ ਵਸਤਰ ਪਹਿਨ ਕੇ ਉਰੋਂ ਉੱਚ ਦਾ ਪੀਰ ਬਣ ਕੇ ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਅਤੇ ਹੋਰ ਬੜੇ ਪਿਆਰੇ ਸਿੰਘ ਸੀ ਸਤਿਗੁਰਾਂ ਦੇ ਨਾਲ। ਉਹਨਾਂ ਨੇ ਇੱਥੋਂ ਉੱਚ ਦਾ ਪੀਰ ਬਣ ਕੇ ਜਿੱਥੇ ਸਤਿਗੁਰਾਂ ਨੇ ਕਿਰਪਾਨ ਭੇਟ ਕੀਤੀ, ਉੱਥੇ ਤੱਕ ਸਤਿਗੁਰਾਂ ਨੂੰ ਲੈ ਕੇ।